ਪੰਜਾਬ ਦੇ ਪੈਰਿਸ ਵਜੋਂ ਜਾਣੇ ਜਾਂਦੇ ਮਹਾਰਾਜਿਆਂ ਦੇ ਵਿਰਾਸਤੀ ਸ਼ਹਿਰ kapurthala ਦੇ ਵਿੱਚ ਭੂ ਮਾਫੀਆ ਦੇ ਵੱਲੋਂ ਕੁਝ ਕਥਿਤ ਤੌਰ ਤੇ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ ਸਰਕਾਰੀ ਪ੍ਰਾਪਰਟੀਆਂ ਤੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ। ਅਜਿਹਾ ਦਾਅਵਾ ਮੁੱਖ ਸਿਆਸੀ ਪਾਰਟੀਆਂ ਦੇ ਸਿਰਕੱਢ ਆਗੂਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸ਼ਹਿਰ ਦੇ ਸਿਆਸੀ ਆਗੂਆਂ ਨੇ ਡਿਪਟੀ ਕਮਿਸ਼ਨਰ kapurthala ਤੇ ਮੁੱਖ ਮੰਤਰੀ ਮਾਨ ਤੋਂ ਇਸ ਗੰਭੀਰ ਮਸਲੇ ਵੱਲ ਧਿਆਨ ਦੇਣ ਦੀ ਮੰਗ ਕੀਤੀ। ਕਾਂਗਰਸ ਦੇ ਆਗੂਆਂ ਦਾ ਇੱਥੋਂ ਤੱਕ ਕਹਿਣਾ ਹੈ ਕਿ ਜੇ ਡੀਸੀ kapurthala ਤੇ ਸਰਕਾਰ ਨੇ ਸਮਾਂ ਰਹਿੰਦਿਆਂ ਭੂ ਮਾਫੀਆ ਤੇ ਕਾਰਵਾਈ ਨਾ ਕੀਤੀ ਹੈ ਤਾਂ ਸੰਘਰਸ਼ ਰਾਹ ਚੁਣਨ ਤੋਂ ਉਹ ਪਿੱਛੇ ਨਹੀਂ ਹਟਣਗੇ। ਹਾਲਾਂਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਹੋਰ ਵੀ ਤੰਜ ਕੱਸੇ ਗਏ ਨੇ।
ਪਿਛਲੇ ਦਿਨੀ ਟੀਵੀ ਦੇ ਉੱਤੇ ਬਹੁਤ ਰੌਲਾ ਰੱਪਾ ਸੀਗਾ ਕਿ ਪੰਜਾਬ ਸਰਕਾਰ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੇ ਲੋਕਾਂ ਦੇ ਕਬਜ਼ਿਆਂ ਥੱਲੇ ਹੈਗੀਆਂ, ਉਹ ਛਡਾਉਣੀਆਂ। ਪਰ ਉਸ ਤੋਂ ਬਾਅਦ ਕੋਈ ਐਡਾ ਵੱਡੀਆਂ ਕਾਰਵਾਈਆਂ ਨਹੀਂ ਹੋਈਆਂ। ਜਿਹੜੇ ਲੋਕਾਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਆ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਕੋਈ ਪੋਲੀਟੀਕਲ ਬੰਦਾ ਹੈ, ਚਾਹੇ ਕੋਈ ਆਮ ਬੰਦਾ ਆ, ਜੇ ਉਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਆ ਤੇ ਉਹ ਸਰਕਾਰ ਨੂੰ ਤੁਰੰਤ ਛਡਾਉਣਾ ਚਾਹੀਦਾ। ਮੈਂ ਤਾਂ ਡੀਸੀ ਸਾਹਿਬ ਨੂੰ ਬੇਨਤੀ ਕਰ ਚੁੱਕਾ ਕਈ ਵਾਰੀ, ਔਰ ਮੈਂ ਪ੍ਰਸ਼ਾਸਨ ਨੂੰ ਅੱਜ ਫਿਰ ਦੁਬਾਰਾ ਕਹੂੰਗਾ ਕਿ ਜਿਹੜੀ ਇਹ ਲੋਕਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਆ, ਉਹ ਜਲਦ ਤੋਂ ਜਲਦ ਖਾਲੀ ਕਰ ਦੇਣ, ਕਿਉਂਕਿ ਜਿਹੜੀ ਸਰਕਾਰ ਦੀ ਜ਼ਮੀਨ ਉਹ ਤਾਂ ਸਰਕਾਰ ਦੀ ਹੋਈ ਹੈ। ਇਸ ਕਰਕੇ ਉਹਨਾਂ ਨੂੰ ਤੁਰੰਤ ਖਾਲੀ ਕਰਾਉਣਾ ਚਾਹੀਦਾ। ਸਰਕਾਰ ਖੁਦ ਕਰਵਾਵੇ, ਪ੍ਰਸ਼ਾਸਨ ਖੁਦ ਕਰਵਾਵੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਬੰਦਿਆਂ ਨੇ ਕਬਜ਼ਾ ਕੀਤਾ ਹੈ। ਦੇਖੋ, ਕਿਸੇ ਨੂੰ ਕਹਿੰਦੇ ਨਿੰਦਣਾ ਬਹੁਤ ਛੇਤੀ ਨਿੰਦ ਸਕਦੇ, ਜਿਹੜੀ ਚੀਜ਼ ਕਿਸੇ ਵੱਲ ਉਂਗਲ ਕਰੀਏ ਤੇ ਚਾਰ ਉਂਗਲਾਂ ਆਪਣੇ ਵੱਲ ਵੀ ਆਉਂਦੀਆਂ ਹੈ। ਪਰ ਜਿਹੜਾ ਉਹਨਾਂ ਨੇ ਇਹ ਗੱਲ ਕਹਿ ਕਹਿ ਕੇ ਲੋਕਾਂ ਨੇ ਕਿ ਪੁਰਾਣੀਆਂ ਸਰਕਾਰਾਂ ਨੇ ਆਹ ਕੀਤਾ, ਪੁਰਾਣੀਆਂ ਸਰਕਾਰਾਂ, ਉਹ ਪੁਰਾਣੀਆਂ ਸਰਕਾਰਾਂ ਨੇ ਬਹੁਤ ਕੁਝ ਕੀਤਾ। ਜਿਹੜੇ ਤੁਸੀਂ ਵਾਅਦੇ ਕੀਤੇ ਲੋਕਾਂ ਨਾਲ, ਤੁਸੀਂ ਬਹੁਤ ਟੀਵੀ ਦੇ ਉੱਤੇ ਰੌਲਾ ਪਾਇਆ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਅੱਜ ਤੱਕ ਤੇ ਹਾਲੇ ਤੱਕ ਇੱਕ ਵੀ ਕੰਮ ਨਹੀਂ ਸ਼ੁਰੂ ਹੋਇਆ। ਕੋਈ ਪ੍ਰੋਜੈਕਟ ਨਹੀਂ ਸ਼ੁਰੂ ਹੋਇਆ, ਕੋਈ ਪੁਲ ਨਹੀਂ ਸ਼ੁਰੂ ਹੋਇਆ, ਕੋਈ ਸੜਕਾਂ ਨਹੀਂ ਸ਼ੁਰੂ ਹੋਈਆਂ। ਪਿੰਡਾਂ ਦੇ ਹਾਲਾਤ ਦੇਖੋ ਜਾ ਕੇ ਤੁਸੀਂ ਅੱਜ ਦੀ ਤਰੀਕ ਦੇ ਵਿੱਚ। ਅਗਾਂਹ ਇਲੈਕਸ਼ਨਾਂ ਆ ਜਾਣੀਆਂ, ਪਿੰਡਾਂ ਵਿੱਚ ਜਾਣਗੇ, ਪਤਾ ਲੱਗੂ ਇਹਨਾਂ ਨੂੰ। ਅੱਜ ਤੱਕਰ ਮੈਂ ਕਹਿੰਦਾ ਵੀ ਕੋਈ ਜਿੰਨੀਆਂ ਸਰਕਾਰਾਂ ਪਿੱਛੇ ਰਹੀਆਂ, ਉਹਨਾਂ ਬਹੁਤ ਕੰਮ ਕਰ ਗਈਆਂ, ਪਰ ਜਦੋਂ ਦੀ ਇਹ ਸਰਕਾਰ ਬਣੀ ਉਹਨਾਂ ਦੇ ਹਾਲ ਤੱਕ ਤਾਂ ਕੁਝ ਵੀ ਕੀਤਾ ਨਹੀਂ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਵਿਕਾਸ ਇੱਕ ਬਹੁਤ ਜ਼ਰੂਰੀ ਹੈ। ਜਿਹੜੇ ਲੋਕ ਨੇ, ਜਿ- ਜਿਨ੍ਹਾਂ ਲੋਕਾਂ ਨੇ ਸੜਕਾਂ ਤੋਂ ਲੰਘਣਾ, ਪਿੰਡਾਂ ਦੀ ਸੜਕਾਂ ਦੇ ਹਾਲਾਤ ਦੇਖ ਲਓ ਕੀ ਹੈ, ਬਹੁਤ ਬੁਰੀ ਹਾਲਤ ਹੋਈ ਹੈ।
ਅ, ਅਸੀਂ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹਾਂ ਕਿ ਹਜੇ ਬਹੁਤ ਸਾਰੀ, ਦੇਖੋ, ਸਰਕਾਰੀ ਜ਼ਮੀਨ ਹੈ, ਉਹਦੇ ਬਹੁਤ ਵਧੀਆ ਤਰੀਕੇ ਨਾਲ ਅ, ਅਲੱਗ-ਅਲੱਗ ਤਰ੍ਹਾਂ ਨਾਲ ਵਰਤੋਂ ਹੋ ਸਕਦੀ ਆ ਲੋਕ ਪੱਖੀ ਤਰੀਕਿਆਂ ਦੇ ਨਾਲ। ਅਸੀਂ ਉਹਨੂੰ ਵੀ ਆਇਡੈਂਟੀਫਾਈ ਕਰਕੇ, ਉਹਨਾਂ ਨੂੰ ਲੱਭ ਕੇ ਅਸੀਂ ਇਸ ਗੱਲ ਦਾ ਧਿਆਨ ਰੱਖਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇੱਧਰ ਵੀ ਹੁਣ ਧਿਆਨ ਦਿੱਤਾ ਜਾਏ। ਔਰ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਵੀ ਇਹੋ ਜਿਹੀ ਜ਼ਮੀਨ ਹੈ ਜਿਹੜੀ ਸਾਡੀ ਨੌਲੇਜ ਆਂਦੀ, ਅਸੀਂ ਲੋਕਾਂ ਨੂੰ ਵੀ ਕਵਾਂਗੇ ਕਿ ਅ, ਲੋਕ ਜਿਹੜੀ ਆਪਣੀ ਸਮਾਜਿਕ ਅ, ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹ ਆਪਣੇ ਆਪ ਵੀ, ਅਸੀਂ ਮਤਲਬ ਉਹ ਨੌਬਤ ਹੀ ਨਾ ਆਏ ਕਿ ਸਾਨੂੰ ਜ਼ਬਰਦਸਤੀ ਸਰਕਾਰੀ ਤੌਰ ਤੇ ਕਰਨੀ ਪਵੇ। ਅਸੀਂ ਉਹ ਜਿਹੜੀ ਜ਼ਮੀਨ ਹੈ ਉਹਦੀ ਜਿਹੜੀ ਵਰਤੋਂ ਆ ਉਹ ਸਮਾਜ ਦੇ ਬਿਹਤਰੀ ਦੇ ਲਈ ਅਸੀਂ ਉਹਦੀ ਕਰਾਂਗੇ ਔਰ ਇਹਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਵੀ ਇਹੋ ਜਿਹੀਆਂ ਕਬਜ਼ੇ ਵਾਲੀਆਂ ਜ਼ਮੀਨਾਂ ਹੈ, ਉਹ ਕਬਜ਼ਾ ਜਲਦੀ ਹੀ ਛੁਡਾਉਣ ਦੀ ਪੂਰੀ ਮਤਲਬ ਮੁਹਿੰਮ ਚਲਾਈ ਜਾਏਗੀ। ਅਸੀਂ ਆਪਣੇ ਤੌਰ ਤੇ ਵੀ ਔਰ ਹਰ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਔਰ ਸਰਕਾਰੀ ਜਿਹੜੇ ਸਾਡੇ ਮੁਲਾਜ਼ਮ, ਸਾਡੇ ਵਰਕ ਹੈਗੇ ਨੇ ਆਫੀਸਰਸ, ਉਹਨਾਂ ਨਾਲ ਵੀ ਜਲਦੀ ਇਹਦੇ ਤੇ ਆਪਾਂ ਇੱਕ ਮੀਟਿੰਗ ਕਰਕੇ ਉਹ ਸਾਰਾ ਅਸੀਂ ਡਾਟਾ ਇਕੱਠਾ ਕਰਕੇ ਉਹਦੇ ਲਈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਕਰਨਾ ਹੋਏਗਾ, ਅਸੀਂ ਉਧਰ ਜ਼ਰੂਰ ਹੁਣ ਉਪਰਾਲਾ ਕਰਾਂਗੇ।
ਦੇਖੋ, ਗੱਲ ਇਹ ਆ ਕਿ ਬਹੁਤ ਮਾੜੀ ਗੱਲ ਆ ਕਿ ਇੱਕ ਪਾਸੇ ਸਰਕਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਕਿ ਜ਼ਮੀਨਾਂ ਤੋਂ ਮੈਂ ਨਜਾਇਜ਼ ਕਬਜ਼ੇ ਛੁਡਵਾਉਣੇ ਆ, ਤੇ ਦੂਜੇ ਬੰਨੇ ਪੁਰਜੋਰ ਤਰੀਕੇ ਦੇ ਨਾਲ, ਬੜੀ ਦਲੇਰੀ ਨਾਲ ਲੋਕ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ। ਇੱਕ ਪੰਜਾਬੀ ਫਿਲਮ ਦਾ ਡਾਇਲੌਗ ਸੀਗਾ, ਇੱਥੇ ਸ਼ੇਰ ਤਾਂ ਸ਼ੇਰ, ਗਿੱਦੜ ਨਹੀਂ ਨਿਮਾਨ। ਮੇਰਾ ਕਹਿਣ ਦਾ ਭਾਵ ਇਹ ਆ ਕਿ ਜਿਹੜੇ ਆਪਣੇ ਆਪ ਨੂੰ ਭੂ ਮਾਫੀਆ ਸਮਝਦੇ ਆ, ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਆ, ਉਹ ਬੰਦੇ ਤਾਂ ਕਬਜ਼ਾ ਕਰ ਹੀ ਰਹੇ ਆ, ਮਗਰ ਉਹਦੇ ਨਾਲ ਸਰਕਾਰੀ ਅਦਾਰਿਆਂ ਦੇ ਵਿੱਚ ਕੰਮ ਕਰਨ ਵਾਲੇ ਸਰਕਾਰੀ ਮੁਲਾਜ਼ਮਾਂ ਨੇ ਸਰਕਾਰੀ ਜ਼ਮੀਨਾਂ ਸਾਂਭੀਆਂ ਹੋਈਆਂ। ਦੇਖੋ ਕਿੱਡੀ ਵੱਡੀ ਤਰਾਸਦੀ ਆ ਕਿ ਗੌਰਮੈਂਟ ਦੇ EMPLOYEE ਹੋਣ ਔਰ EMPLOYEE ਹੋਣ ਦੇ ਬਾਵਜੂਦ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਕੇ ਆਪਣੀਆਂ ਰਿਹਾਇਸ਼ਾਂ, ਆਪਣੇ ਦਫ਼ਤਰ ਬਣਾਏ ਜਾਣ, ਕਿੱਡੀ ਮਾੜੀ ਗੱਲ ਆ। ਮੈਂ ਇਸ ਮੁਤੱਲਕ ਬਹੁਤ ਹੀ ਜਲਦ ਡੀਸੀ ਸਾਹਿਬ ਨੂੰ ਵੀ ਮਿਲਣਾ ਔਰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਡੀਸੀ ਸਾਹਿਬ ਕੋਲ ਮੰਗ ਕਰਦਾ ਕਿ ਜਿੱਥੇ ਜਿੱਥੇ ਸਰਕਾਰੀ ਜਗ੍ਹਾ ਤੇ ਸਰਕਾਰੀ ਮੁਲਾਜ਼ਮਾਂ ਵੱਲੋਂ ਕਬਜ਼ੇ ਕੀਤੇ ਗਏ ਹੋਣ, ਭਾਵੇਂ ਕਿੰਨੇ ਸਾਲ ਹੋ ਗਏ ਹੋਣ, ਉਹਦੀ ਘੋਖ ਹੋਣੀ ਚਾਹੀਦੀ ਆ, ਉਹਦੀ ਜਾਂਚ ਹੋਣੀ ਚਾਹੀਦੀ ਆ, ਬਲਕਿ ਉਸੇ ਵੇਲੇ ਸਜ਼ਾ ਹੋਣੀ ਚਾਹੀਦੀ ਆ। ਕਿਉਂਕਿ ਇਹ ਨਹੀਂ ਕਿ ਇਹਨੂੰ ਇੱਕ ਲੰਬਾ ਪੀਰੀਅਡ ਪਾ ਕੇ ਕਹੀ ਜਾਓ ਜੀ ਕਿ ਇਹਦੀ ਇਨਕੁਆਇਰੀ ਕਰ ਰਹੇ ਆ ਜੀ, ਇੱਦਾਂ ਦੀ ਗੱਲ ਨਹੀਂ। ਜੇ ਮਾਨ ਸਾਹਿਬ ਦੇ ਵਾਕਈ ਮਨ 'ਚ ਹੈਗਾ ਨਾ, ਤੇ ਕਮ ਸੇ ਕਮ ਸਰਕਾਰੀ ਜਗ੍ਹਾ ਤਾਂ ਛਡਾ ਲਓ। ਔਰ ਜੇ ਸਰਕਾਰੀ ਜਗ੍ਹਾ ਜਿਹੜੀਆਂ ਵਾ ਤੁਸੀਂ ਭੂ ਮਾਫੀਆ ਕੋਲੋਂ ਨਹੀਂ ਛਡਾ ਸਕਦੇ, ਉਹ ਸਰਕਾਰੀ ਮੁਲਾਜ਼ਮਾਂ ਕੋਲੋਂ ਹੀ ਛਡਾ ਲਓ, ਕਮ ਸੇ ਕਮ ਕੁਛ ਤਾਂ ਦਿਖਾਓ। ਆਹ ਦੇਖੋ, ਮੇਰੇ ਕੋਲ ਫਰਦਾਂ ਪਈਆਂ ਨੇ, ਸ਼ਹਿਰ ਦੇ ਵਿੱਚ ਹੀ ਕਾਫੀ ਐਸੀਆਂ ਜ਼ਮੀਨਾਂ ਵਾ ਜਿਨ੍ਹਾਂ ਤੇ ਪੰਜਾਬ ਸਰਕਾਰ ਮਾਲਕਨ ਪੰਜਾਬ ਸਰਕਾਰ ਬੋਲਦੀ ਆ, ਪੰਜਾਬ ਸਰਕਾਰ ਦੀ ਮਾਲਕੀ ਹੋਵੇ ਔਰ ਉੱਥੇ ਕਬਜ਼ਾ ਕਰਕੇ ਬੈਠੇ ਹੋਣ ਸਰਕਾਰੀ EMPLOYEE, ਕਿੱਡੀ ਸ਼ਰਮ ਵਾਲੀ ਗੱਲ ਆ। ਮੈਂ ਡੀਸੀ ਸਾਹਿਬ ਨੂੰ ਮਿਲਣਾ ਔਰ ਮੈਂ ਭਗਵੰਤ ਮਾਨ ਸਾਹਿਬ ਦੇ ਪੋਰਟਲ ਤੇ ਵੀ ਪਾਣਾ ਔਰ ਮੈਂ ਇਸ ਮੁਤੱਲਕ ਹੋਰ ਵੀ ਡਾਕੂਮੈਂਟਸ ਇਕੱਠੇ ਕਰਕੇ ਚੰਡੀਗੜ੍ਹ ਮੈਂ ਜਾ ਕੇ ਚੀਫ ਸੈਕਟਰੀ ਕੋਲੋਂ ਵੀ ਮਿਲ ਕੇ ਆਣਾ ਵਾ। ਮੈਂ ਇਸ ਗੱਲ ਦੀ ਪੂਰੀ ਘੋਖ ਕੱਢਣੀ ਆ ਕਿ ਐਡਾ ਵੱਡਾ ਧੱਕਾ ਕੀਤਾ ਜਾ ਰਿਹਾ, ਬਹੁਤ ਵੱਡੀ ਤਰਾਸਦੀ ਆ। ਦੇਖੋ, ਗੱਲ ਇਹ ਆ ਕਿ ਬਿਲਕੁਲ ਜੇ ਪੰਜਾਬ ਸਰਕਾਰ ਨਹੀਂ ਚੇਤੀ, ਸਾਡਾ ਪ੍ਰਸ਼ਾਸਨ ਨਹੀਂ ਚੇਤਿਆ ਇਹਨਾਂ ਗੱਲਾਂ ਤੋਂ, ਲੋਕਲ ਤੇ ਸਾਡੇ ਡੀਸੀ ਸਾਹਿਬ ਨੇ ਇਹਨਾਂ ਗੱਲਾਂ ਵੱਲ ਨਹੀਂ ਧਿਆਨ ਦਿੱਤਾ, ਤੇ ਨੈਚੁਰਲੀ ਗੱਲ ਆ ਪਹਿਲਾਂ ਤਾਂ ਡੀਸੀ ਸਾਹਿਬ ਦਾ ਘਿਰਾਓ ਕਰਾਂਗੇ। ਅੱਵਲ ਤੇ ਮੈਨੂੰ ਉਮੀਦ ਆ ਡੀਸੀ ਸਾਹਿਬ ਕੋਲ, ਕਿਉਂਕਿ ਉਹ ਵਧੀਆ ਅਫਸਰ ਨੇ, ਬਹੁਤ ਵਧੀਆ ਅਫਸਰ ਨੇ, ਉਹਨਾਂ ਦੀ ਛਵੀ ਬਹੁਤ ਵਧੀਆ ਵਾ। ਮੈਨੂੰ ਉਮੀਦ ਆ ਕਿ ਉਹ ਇਨਸਾਫ ਮਿਲੂਗਾ ਔਰ ਬਹੁਤ ਜਲਦ ਇੱਥੇ ਕਾਰਵਾਈ ਹੋਊਗੀ। ਮਗਰ ਜੇ ਨਾ ਮਿਲਿਆ ਤੇ ਚਲੋ ਦੇਖੀ ਜਾਊਗੀ ਫਿਰ ਕੀ ਕਰਨਾ, ਉਹਦੇ ਬਾਅਦ ਦਾ ਮੌਕੇ ਆਏ ਤੇ ਦੱਸਾਂਗੇ ਤੁਹਾਨੂੰ ਕੀ ਕਰਾਂਗੇ ਇਹਦੇ ਬਾਰੇ।